ਘਰ ਪੁੱਤ ਜੰਮਿਆ, ਚੰਦ ਚੜ੍ਹਿਆ ਬਾਪ ਦੇ ਖੇੜੇ। ਇੱਕ ਵੀਰ ਦਈਂ ਵੇ ਰੱਬਾ, ਮੇਰੀ ਸਾਰੀ ਵੇ ਉਮਰ ਦੇ ਪੇਕੇ। ਇੱਕ ਵੀਰ ਰੱਬ ਨੇ ਦਿੱਤਾ, ਦੂਜਾ ਖੇਲਦਾ ਚਰੀ ਚੋਂ ਥਿਆਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸਭ ਤੋਂ ਪਹਿਲਾਂ ਤਾਂ ਜੀ ਮਿਲੋ ਜੀ ਸਾਡੀ ਬੁੱਬੂ ਜੀ ਨੂੰ। ਹਾਂ, ਪਹਿਲਾਂ ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਤਾਂ ਬੋਲ ਦੇ। ਕਿਆ ਹਾਲ ਆ? ਹਾਂ, ਹਾਂ, ਹਾਈ ਹੋ ਗਈ ਟੋਮੀ ਦੇ। ਪਹਿਲਾਂ ਦੱਸ ਇੱਧਰ ਕਿਆ ਹਾਲ ਆ? ਤੂੰ ਦੱਸ ਕਿਆ ਹਾਲ ਹੈ ਤੇਰਾ? ਕਿ ਠੀਕ ਆ ਜੀ।
ਨਹੀਂ, ਨਹੀਂ।
ਹਾਂ।
ਮੈਂ ਬੋਲ ਰਿਹਾ।
ਹਾਂ, ਬੋਲੋ। ਪਹਿਲਾਂ ਤੂੰ ਬੋਲ।
ਤੂੰ ਬੋਲ।
ਨਹੀਂ, ਤੂੰ ਆਏ ਬੋਲ। ਨਹੀਂ, ਆਏ ਦੱਸ ਕਿ ਅਸੀਂ ਚੱਲੇ ਮਹਿਕ ਵੀਰੇ ਕੋਲ। ਕਹਿ ਦੇ। ਲੈ ਕੇ ਆਏ ਵੇ ਸੀ ਜੀ, ਅਸੀਂ ਇੱਕ ਦਿਨ ਚੰਡੀਗੜ੍ਹ ਗਏ ਸੀ, ਉੱਥੋਂ ਤਵੇ ਲੈ ਕੇ ਆਏ ਸੀਗੇ ਤੇ ਹੁਣ ਅਸੀਂ ਦੇਣ ਚੱਲੇ ਆ ਘਰ। ਬੜੀ ਮੰਮੀ ਹੋਰਾਂ ਨੂੰ ਤਾਂ ਦੇਤੇ ਸੀਗੇ ਤੇ ਦੋ ਘਰ ਸਾਡੇ ਰਹਿ ਗਏ, ਇਸ ਕਰਕੇ ਫਿਰ ਉੱਥੇ ਦੇਣ ਚੱਲੇ ਆ ਜੀ ਅਸੀਂ ਤਵੇ। ਤੇ ਨਾਲੇ ਤੁਹਾਨੂੰ ਕਰਾਉਣੇ ਮਾੜੀ ਮੋਟੀ ਗਲੀਆਂ ਦੀ ਸੈਰ। ਗੰਦਾ ਸ਼ੰਮ ਕਰਦਾ ਨਹੀਂ ਮਾੜੀ ਮੋਟੀ। ਚਲੋ ਜੀ ਚਲੋ। ਕਿੱਥੇ ਨੂੰ ਚੱਲਿਆ ਤੂੰ? ਲੈ, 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 ਲੈ। ਆਏ ਹਾਏ ਹਾਏ। ਕਿਹਦਾ ਪੁੱਤ ਆ ਤੂੰ? ਦੀਦੀ ਦਾ ਹੈ ਮੇਰਾ ਬੱਚਾ। ਠੀਕ ਹੈ। ਤੇ ਇੱਧਰ ਘਰ, ਠੀਕ ਹੈ। ਚੱਲਦੇ ਹਾਂ ਜੀ ਹੁਣ ਅੱਗੇ, ਦੇਖਦੇ ਹਾਂ ਮਹਿਕ ਹੋਰਾਂ ਦੇ ਘਰ ਜਾ ਕੇ ਕਿਆ ਸਿਚੁਏਸ਼ਨ ਆ। ਵੈਸੇ ਮੋਟਰਸਾਈਕਲ ਖੜਾ, ਮੈਨੂੰ ਲੱਗਦਾ ਕੋਈ ਆਇਆ ਹੋਇਆ ਹੈ, ਇਸ ਕਰਕੇ। ਆ ਜਾ, ਆ ਜਾ ਵੀਰ ਜੀ, ਆ ਜਾ, ਆ ਜਾਓ। ਕੀ ਲੈਣਾ ਤੂੰ? ਹਾਕ ਮਾਰ ਮਹਿਕ ਨੂੰ ਜਾ ਕੇ, ਦੇਖ ਮਹਿਕ ਹੈਗਾ ਕਿ ਨਹੀਂ। ਹਾਕ ਮਾਰੀਂ ਮਹਿਕ ਨੂੰ, ਹਾਕ ਤਾਂ ਮਾਰ। ਦੇਖ ਲਓ, ਢੀਠ ਬਣਦੀ ਜਾਂਦੀ ਆ ਹੁਣ ਤੇ ਇਹ ਗੰਦੀ। ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਹਾਂ, ਕਾਹਤੇ? ਕਾਹਤੇ ਨੀ ਜਾਣਾ ਤੇ? ਅੱਜ ਦੇਖਦੇ ਆਂ। ਪਲੀਜ਼। ਹੈਂ? ਅੱਜ ਕੁੰਡਾ ਖੜਕਾ। ਆ ਦੇ ਦੀਦੀ ਆਉਂਦੀ ਹੈ। ਜਸ਼ਨ। ਅੱਜ ਦੇਖਦੇ ਮਹਿਕ ਕਿੱਥੇ ਆ। ਇਹ ਕਿਆ ਹੁੰਦਾ? ਦੀਦੀ ਹੁੰਦਾ ਏ। ਇਹ ਕਿਆ ਹੁੰਦਾ? ਜਸ਼ਨ, ਇਹਨੂੰ ਕਿਹਾ ਕਰ ਕਿ ਦੀਦੀ ਕਹਿ ਮੈਨੂੰ।
ਦੀਦੀ ਕਹਿ ਮੈਨੂੰ।
ਬੁਲਾ ਜੱਸੂ, ਸਤਿ ਸ੍ਰੀ ਅਕਾਲ ਭਾਈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਘੁੰਮਦੀ ਫਿਰਦੀ ਐ ਫੁਕਰਾ।
ਨਹੀਂ, ਉਹ ਪੁੱਛਣ ਆਈ ਸੀ, ਸੂਟ ਵੀ ਸਿਉਂ ਦੂੰਗੇ?
ਕਿਹਨੂੰ ਪੁੱਛਣਾ ਤੇ? ਅੱਛਾ, ਉਧਰ ਭਾਬੀ ਨੂੰ। ਅੱਛਾ, ਤਾਂ ਚੱਲ ਕੋਈ ਨਹੀਂ। ਉਹ ਫੁਕਰਾ?
ਉਹ ਟਿਊਸ਼ਨ।
ਓਕੇ, ਹਾਏ ਹਾਏ।
ਹਾਂਜੀ।
ਹਾਂ ਜੀ, ਕਹਿ ਦੀਦੀ ਸ਼ਾਮ ਨੂੰ ਆ ਜੀ।
ਆਉਂਗੀ ਮੈਂ।
ਚੱਲ ਕੁੰਡਾ ਖੜਕਾ, ਚੱਲ ਚਾਚੀ ਦਾ ਜਾ ਕੇ ਪੁੱਛ। ਇੱਧਰ ਹੈਗਾ ਜੀ ਸਾਡਾ ਚਾਚੀ ਦਾ ਘਰ। ਇਹ ਕਿਆ ਹੁੰਦਾ ਕਿ ਚਾਚੀ? ਰੁਕ ਜਾ, ਦੇਖਦੇ ਆ। ਆ ਤਾਂ ਖੜ ਗਈ। ਕਿੱਥੇ ਆ ਸ਼ੁਭ? ਚਾਚੀ ਕਿੱਥੇ ਆ? ਚਾਚੀ, ਤੁਹਾਨੂੰ ਲਿਆਂਦਾ ਅੱਜ ਇੱਕ ਗਿਫਟ। ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ ਤਾਂ। ਕਿਆ ਧਰਿਆ ਭਾਜੀ?
ਮੈਂ ਤਾਂ ਜੇ ਮਸਾਲਾ ਹੀ ਧਰਿਆ, ਆਲੂ ਧਰਨੇ ਆ।
ਆਲੂ ਬਣਾਉਣੇ ਆ, ਹੈਂ?
ਹਾਂ।
ਇੱਕ ਚੀਜ਼ ਕੱਢ ਲਓ ਆਪਣੀ ਇਹਦੇ ਚੋਂ।
ਇੱਕ ਚੀਜ਼? ਹਾਂ। ਅੱਛਾ, ਮੈਨੂੰ ਪਤਾ ਲੱਗਿਆ ਤਾਂ।
ਹਾਂ।
ਮੈਂ ਸੁਣਿਆ ਤਾਂ।
ਲੈ, ਇਹਦਾ ਕੀ ਲੈ।
ਕਿੰਨੇ ਸੋਹਣੇ।
ਕਿਵੇਂ ਕਰਦੀ ਹੈ ਦੇਖਿਓ, ਹੱਥਾਂ ਪਰ ਹੱਥ, ਉਹਦੇ ਪਰ ਕੰਨਾਂ ਪਰ ਹੱਥ ਧਰ ਕੇ ਲੈ।
ਮਿੱਟੀ ਦੇ ਆ?
ਹਾਂਜੀ, ਇਹ ਪਾਪਾ ਲੈ ਕੇ ਆਏ ਤੇ ਚੰਡੀਗੜ੍ਹੋਂ।
ਅੱਛਾ।
ਕਹਿੰਦੇ ਇੱਕ ਚਾਚੀ ਹੋਰਾਂ ਨੂੰ ਦੇ, ਬੜੀ ਮੰਮੀ ਹੋਰਾਂ ਨੂੰ ਦੇ ਆਂਦੇ ਸੀਗੇ, ਵੀ ਇੱਕ ਉਧਰ ਹਰਜੀਤ ਚਾਚੀ ਨੂੰ ਦੇ ਦੂੰਗੇ।
ਅੱਛਾ।
ਤਾਂ ਕਰਕੇ ਫਿਰ ਹੁਣ ਤੁਸੀਂ ਪ੍ਰਸ਼ਾਦਾ ਬਣਾ ਕੇ ਦੱਸਣਾ ਵੀ ਕਿਵੇਂ ਦਾ ਬਣਿਆ ਉਹ।
ਇਹ ਮਿੱਟੀ ਦਾ ਨਾ?
ਹਾਂਜੀ। ਜੈਸੇ ਚਾਚੀ, ਥੱਲੇ ਸਟੈਂਡ ਬਹੁਤ ਵਧੀਆ ਐਨ ਮਜ਼ਬੂਤ ਆ।
ਨਹੀਂ, ਇਹ ਚੁੱਲ੍ਹੇ ਪਰ ਕਿ ਗੈਸ ਪਰ?
ਦੋਹਾਂ ਪਰੇ। ਤੁਸੀਂ ਇਹ ਟਰਾਈ ਕਰਕੇ ਦੇਖ ਲਿਓ, ਪਤਾ ਲੱਗੇ ਜਾਣਾ ਤੁਹਾਨੂੰ। ਇੱਧਰ ਆਹ ਕੰਮ ਕਰਦੀ ਆ। ਇੱਕ ਲਿਫਾਫੇ ਚ ਪਾ ਦਿਓ, ਫਿਰ ਉਹ ਅੱਗੇ ਚਾਚੀ ਨੂੰ ਲੈ ਜਾਈਏ ਨਾ ਇੱਕ ਤਾਂ।
ਲੈ ਪੁੱਤ, ਦੇ ਦੇਵਾਂ।
ਵੀਰ ਕਿੱਥੇ ਆ ਇਹਦਾ ਭਾਈ? ਲੈ, ਮੈਂ
ਮੈਂ ਪਾ ਦੇਵਾਂ, ਫੁੱਟ ਨਾ ਜਾਵੇ। ਹੈਂ? ਤੂੰ ਪਾ ਦੇ ਫਿਰ।
ਅੱਛਾ, ਐਂ ਤਾਂ ਦੱਸ ਦੇ ਚਾਚੀ ਨੂੰ ਰੋਟੀ ਕਿਵੇਂ ਬਣਾਈ ਦੀ ਹੁੰਦੀ ਹੈ, ਕਿਵੇਂ ਬਣਾਊਗੀ ਚਾਚੀ ਰੋਟੀ?
ਆਏ ਆਏ ਲੋਟੀਆਂ, ਆਏ ਆਏ ਬਣ ਜਾਣੀਆਂ ਰੋਟੀਆਂ।
ਦੇਖ, ਐ ਦੱਸਦੀ ਆ। ਪੁੱਛ ਤਾਂ ਲੈ ਕਿ ਵੀਰ ਕਿੱਥੇ ਆ?
ਅੰਦਰ ਪਿਆ।
ਸੌਂ ਗਿਆ ਉਹ ਕਹਿੰਦੇ।
ਬਹਿ ਜਾਓ।
ਮਾੜਾ ਜਿਹਾ ਅੱਗੇ ਦੇ ਆਈਏ ਫਿਰ ਇਹ।
ਅੱਛਾ।
ਹਾਂ।
ਠੀਕ ਹੈ, ਠੀਕ ਹੈ।
ਹੈਂ? ਲੇਕਿਨ ਨਾ ਚਾਚੀ, ਲੈ ਚਾਚੀ ਦੇਖ ਲੈ ਹੁਣ। ਇਹਦੇ ਨਾਲ ਇਹਦਾ ਕਿੰਨਾ ਪਿਆਰ ਆ ਮਹਿਕ ਨਾਲ, ਸੱਚੀ ਗੱਲ, ਮਹਿਕ ਨਾ ਇਹਨੂੰ ਲੈ ਜਾਂਦਾ ਸਾਰੇ ਪਾਸੇ ਨੂੰ, ਤਾਂ ਕਰਕੇ ਆ।
ਬਹਿ ਜਾ, ਬਹਿ ਜਾ।
ਵੀਰ ਆਉਂਦਾ, ਰੁਕ ਜਾ। ਵੀਰ ਆ ਜਾ ਭਾਈ।
ਬਹਿ ਜਾਓ।
ਆ ਦੇਖ ਲਓ, ਮਹਿਕ ਇਹਦਾ ਤੇਰੇ ਨਾਲ ਜ਼ਿਆਦਾ ਹੀ ਪਿਆਰ ਆ ਭਾਈ। ਮਾਰਿਆ।
ਢਿੱਡ ਫੜ ਕੇ ਖੜ ਗਈ।
ਦੇਖ ਲਓ ਕਿਵੇਂ ਕਰਦੀ ਤੀ ਇਹਨੂੰ ਲੈ।
ਮਹਿਕ ਵੀਰੇ ਤਵਾ ਲਿਆਂਦਾ ਸਪੈਸ਼ਲ ਇੱਕ। ਕਾਹਦੇ ਖਾਤਰ ਲਿਆਉਂਦੇ ਹੁੰਦੇ ਤਵਾ? ਰੋਟੀ ਬਣੂਗੀ। ਹਾਂ, ਤੁਸੀਂ ਚਾਚੀ ਸਵੇਰੇ ਜਾਂ ਹੁਣ ਟਰਾਈ ਕਰਕੇ ਦੇਖਿਓ, ਫੇਰ ਪਤਾ। ਹਾਂ, ਇੱਕ ਅੱਧੀ ਰੋਟੀ ਬਣਾ ਕੇ ਪਤਾ ਲੱਗੇ ਜਾਣਾ ਤੁਹਾਨੂੰ। ਅਸੀਂ ਵੀ ਨਹੀਂ ਬਣਾਈ ਹਲੇ, ਤੁਹਾਨੂੰ ਸੱਚੀ ਗੱਲ ਦੱਸਾਂ। ਆਇਓ ਪਿਆ। ਅਸੀਂ ਵੀ ਨਹੀਂ ਬਣਾਈ ਹੈਗੀ। ਆ ਲੋ ਭਾਈ ਕੰਮ, ਹੁਣ ਇਹਨੇ ਕੰਮ ਕਰਨਾ। ਕਰੋ ਜੀ ਕੰਮ। ਜਾਇਆ ਕਾਲਜ, ਵਧੀਆ ਰਿਹਾ? ਕਿੰਨੀ ਗਰਮੀ ਲੱਗੀ?
ਠੀਕ ਠੀਕ।
ਅੱਜ ਮੌਸਮ ਠੰਡਾ ਤਾਂ ਵੈਸੇ ਵੀ।
ਏਸੀ 'ਚ ਬਹਿ ਗਏ ਅਸੀਂ ਤਾਂ।
ਅੱਛਾ, ਅੱਛਾ। ਵਜਨ ਹੋ ਗਿਆ 10।
ਚੜ ਜਾ, ਚੜ ਜਾ।
ਆਇਓ ਚੜ ਜਾ, ਆਇਓ ਠੀਕ ਆ, ਆਇਓ ਚੜੀ ਦੇ ਪਰ ਨਾ ਗੰਦੀ।
ਭਾਰ ਵੱਧ ਜਾਣਾ। ਕੀ ਹੋ ਗਿਆ?
ਤੇ ਪਹੁੰਚ ਗਏ ਜੀ ਇੱਧਰ ਬੇਬੇ ਕੋਲ। ਇਹ ਆਪਣੀ ਬੁਲਾ ਰਹੀ ਹੈ ਜੀ ਤਾਈ ਨੂੰ। ਲੱਗੀ ਲੱਗਿਆ ਕਰਦੀ ਹੈ, ਖੋਲ ਦੇ, ਖੋਲ ਦੇ। ਤੇ ਇੱਧਰ ਸਾਡੀ ਬੇਬੇ ਬਿਮਾਰ ਹੈ ਜੀ ਅੱਜ। ਇਹਨਾਂ ਨੂੰ ਪਹਿਲਾਂ ਤਵਾ ਫੜਾ ਗਏ ਸੀਗੇ, ਹੁਣ ਇਹ ਵਿਚਾਰੀ ਘੁੰਮਦੀ ਘੁੰਮਦੀ ਬੇਬੇ ਕੋਲ ਵੀ ਆ ਗਈ। ਬੇਬੇ ਕਹਿੰਦੀ ਮੇਰਾ ਦਿਲ ਘਟਦਾ ਭਾਈ, ਕੁੜੀ ਨੂੰ ਦਿਖਾਓ। ਤਾਂ ਫਿਰ ਇਸ ਕਰਕੇ। ਬੇਬੇ ਠੀਕ ਆ ਹੁਣ? ਠੀਕ ਹੈ, ਚੱਲ ਠੀਕ ਹੈ, ਚਾਹੀਦੀਆਂ। ਚਲੋ ਜੀ, ਫਿਰ ਹੁਣ ਤੁਹਾਨੂੰ ਆਪਾਂ ਦੂਸਰੇ ਘਰ ਜਾ ਕੇ ਮਿਲਾਂਗੇ ਜੀ। ਆਹ ਦੇਖ ਲੈ, ਤਾਈ ਨਾਲ ਬਣ ਗਈ ਜੋਟੀ। ਲੋ ਜੀ, ਚਲੋ ਜੀ ਫਿਰ ਠੀਕ। ਪੁਰਾਣਾ ਘਰ ਹੁੰਦਾ ਤਾਂ ਇੱਥੇ, ਹੁਣ ਬਣ ਗਿਆ ਸ਼ੈੱਡ। ਥੋੜੀ ਥੋੜੀਆਂ ਯਾਦਾਂ ਪੁਰਾਣੇ ਘਰ ਦੀਆਂ। ਟੂਟੀ ਤਾਂ ਸਾਡੇ ਟਾਈਮ ਦੀ ਲੱਗੀ ਹੋਈ ਹੈ ਹਾਲੇ ਤੱਕ। ਰੰਗ ਵਗੈਰਾ ਕਰਿਆ ਮੇਰੇ ਖਿਆਲ 'ਚ। ਉਹ ਸਾਡਾ ਸ਼ੈਤਾਨ ਜਾ ਰਿਹਾ। ਪਹਿਲਾਂ ਗੱਲ ਕਿਆ ਹੁੰਦੀ ਸੀ ਨਾ, ਆਹ ਥੋੜੀ ਜਿਹੀਆਂ ਜਿਹੜੀਆਂ ਨਾਲੀਆਂ ਤੀਆਂ ਨਾ, ਇਹਨਾਂ ਦਾ ਪਾਣੀ ਉਹ ਉੱਥੇ ਨੂੰ ਕ੍ਰੋਸ ਹੋ ਕੇ ਬੇਬੇ ਹੋਰਾਂ ਦੀ ਨਾਲੀ ਦੇ ਵਿੱਚ ਵੜ ਜਾਣਾ। ਬਹੁਤ ਤੰਗ ਕਰਿਆ। ਕੱਚਾ ਮਕਾਨ ਤਾਂ, ਨੀਵਾਂ ਤਾਂ, ਅੰਦਰ ਵੜ ਜਾਂਦਾ ਹੁੰਦਾ ਤਾਂ ਬਹੁਤ ਬੁਰਾ ਹਾਲ ਹੁੰਦਾ ਤਾ। ਆ ਗਏ ਜੀ ਸਾਡੇ ਪਿੰਡ ਦੇ ਸ਼ਹੀਦ ਸਿੰਘ। ਵਾਹਿਗੁਰੂ ਮਿਹਰ ਕਰਿਓ, ਸਭ ਦਾ ਭਲਾ ਕਰਿਓ। ਤੇ ਹੁਣ ਆਪਾਂ ਜਾ ਰਹੇ ਹਾਂ ਸਰਬਜੀਤ ਚਾਚੇ ਹੋਰਾਂ ਦੇ, ਅਮਨੇ ਚਾਚੇ ਹੋਰਾਂ ਦੇ ਘਰ। ਉਹ ਸਾਡਾ ਸ਼ੈਤਾਨ ਭੱਜਿਆ ਜਾ ਰਿਹਾ। ਹੁਣ ਇਹਨੇ ਦੇਖਿਓ ਕਿਆ ਕਹਿਣਾ, ਮੈਨੂੰ ਚੀਜ਼ੀ ਦਵਾ ਦੇ। ਆਹੀ ਕੁਛ ਰਹਿਣਾ ਹੀ ਬਸ, ਚੀਜ਼ੀ ਦਵਾ ਦੇ ਇਹਨੂੰ। ਤੇ ਆ ਹੈਗਾ ਜੀ ਹਾਸ਼ਵੀਰ ਵੀਰੇ ਹੋਰਾਂ ਦਾ ਘਰ, ਮਲਕੀਤ ਬਾਈ ਉਹਨਾਂ ਦਾ। ਇਹ ਹੈਗਾ ਜੀ ਪਿਛਲਾ ਹਿੱਸਾ, ਇੱਥੇ ਮੈਸਾਂ ਬੰਨ੍ਹਦੇ, ਮੂਹਰੇ ਤੇ ਐਂਟਰੀ ਆ, ਠੀਕ ਹੈ, ਇਸ ਕਰਕੇ। ਤੇ ਆ ਖੜ ਗਈ ਜੀ ਦੁਕਾਨ ਦੇ ਮੂਹਰੇ। ਬਾਅਦ ਚੋਂ ਲੈਂਦੇ ਆ ਚੀਜ਼ੀ, ਚੱਲ ਪਹਿਲਾਂ ਚਾਚੀ ਨੂੰ ਤਵਾ ਦੇ ਕੇ ਆਉਣਾ। ਤੇ ਦੁਕਾਨ, ਚੱਲ ਖੁੱਡਾ ਖੋਲ, ਚਲੋ। ਹਾਂ ਹਾਂ, ਚੱਲ ਚੱਲ ਚੱਲ।
ਖੋਲ ਦੇ। ਹਾਕ ਮਾਰ ਕੇ ਚਾਚੀ। ਚਾਚੀ। ਕਹ ਦੀਦੀ। ਦੀਦੀ। ਕੁਛ ਹੁੰਦਾ ਨਹੀਂ। ਇੱਧਰ ਲੱਗੀ ਹੈ ਜੀ ਸਾਡੀ ਸ਼ੁਭ ਬਾਲ ਖੇਲਣ। ਇੱਧਰ ਸਾਡਾ ਫੁਕਰਾ ਵੀ ਆ ਗਿਆ। ਇਹ ਬਹੁਤ ਰੋਂਡੀ ਬੰਦਾ ਇਹ। ਚਾਚੀ, ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਮੈਂ ਤੁਹਾਨੂੰ ਦੱਸਦੀ ਆ, ਕੱਲ ਇਹ ਆਇਆ ਘਰ ਦੇ ਕੋਲ, ਮੈਂ ਕਿਹਾ ਸਤਿ ਸ੍ਰੀ ਅਕਾਲ ਬੁਲਾ ਦੇ ਵੀਡੀਓ ਚ, ਕਹਿੰਦਾ ਮੈਂ ਮੁਨੀ, ਤੂੰ ਕੌਣ ਆ? ਮੇਰੇ ਨਾਲ ਇਹ ਅੜੀਆਂ ਕਰਦਾ ਇਹ।
ਦੀਦੀ ਆ ਵੱਡੀ।
ਬਸ ਰੱਖੜੀ ਬੰਨਣੀ ਆ ਹੁਣ ਮੈਂ ਇਹਨੂੰ, ਕਹੂੰ ਮੈंने ਸੂਟ ਤਿਆਰ ਰੱਖੇ, ਰੱਖੜੀ ਬੰਨਣੀ ਆ ਮੈਂ।
ਗਿਫਟ ਮੰਗਦੀ ਦੀਦੀ, ਗਿਫਟ।
ਹਾਂ ਬਸ, ਕਾਸੇ ਦਾ ਵੀ ਨਹੀਂ ਹੈਗਾ ਇਹਨੂੰ ਕੁੱਤੇ ਨੂੰ। ਲੈ, ਕਿਆ ਬਣੀ ਫਿਰਦਾ ਜੈਂਟਲਮੈਨ ਜਿਹਾ।
ਹੁਣ ਥੋੜਾ ਜਿਹਾ ਢਿੱਲਾ, ਦੋ ਤਿੰਨ ਦਿਨ ਦਾ ਦੰਦ।
ਜਸ਼ਨ ਵੀ ਕਹਿੰਦੀ ਬੁਖਾਰ ਚੜਦਾ ਹੈ, ਜੇ ਗਰਮੀ ਕਰਕੇ ਵੀ ਆ ਕੁਛ।
ਕੁਛ ਪਹਿਲਾਂ ਹਿੱਲਦੇ ਵੀ ਤੇ ਬਸ 4-5 ਦਿਨ ਹਿੱਲੇ ਆ, ਬਸ ਟੁੱਟਣ ਲੱਗ ਗਏ। ਦੋ ਟੁੱਟ ਗਏ, ਤੀਆ ਤਿਆਰ ਆ। ਉਹਦੇ ਕਰਕੇ ਥੋੜਾ ਡਰ ਗਿਆ, ਕਹਿੰਦਾ ਮੰਮਾ ਹੁਣ ਕੀ ਹੋ ਗਿਆ? ਤੇ ਮੈਂ ਹੱਸਦਾ, ਕਹਿੰਦਾ ਮੈਂ ਬੁੱਢਾ ਹੋ ਗਿਆ।
ਕਿਆ ਟੁੱਟਣ ਲੱਗ ਗਏ ਵੀ? ਅੱਛਾ, ਦੰਦਾਂ ਕਰਕੇ। ਓਕੇ, ਕਿੰਨੇ ਸਾਲ ਦਾ ਹੋ ਗਿਆ ਇਹ?
ਤੇ 6 ਦਾ ਪੂਰਾ, ਸੱਤਵਾਂ ਸਾਲ ਚੱਲ ਰਿਹਾ।
ਅੱਛਾ, ਅੱਛਾ, ਅੱਜ ਆਹ ਬਣਾਉਣੀ ਆ ਭਿੰਡੀਆਂ।
ਭਿੰਡੀਆਂ।
ਠੀਕ ਹੈ, ਗਰਮੀ ਗਰਮੀ ਬਸ ਆਹੀ ਕੁਛ ਚੱਲੀ ਜਾਣੀ ਆ, ਸਰਦੀ ਸਰਦੀ ਗੋਭੀ ਚੱਲੀ ਜਾਣੀ, ਉਹ ਚੱਲੀ ਜਾਣੀ ਆ, ਗਾਜਰਾਂ ਗੁਜਰਾਂ ਜੀਆਂ ਚੱਲੀ ਜਾਣੀਆਂ।
ਹਾਂ।
ਹੁਣ ਬਸ ਆ ਗੋਭੀ, ਉਹ ਪੱਕੀ ਹੋਈ ਆ ਨਾ?
ਸਾਗ ਜ਼ਿਆਦਾ। ਹਾਂ, ਪੱਕੀ।
ਹਾਂ, ਅੱਛਾ, ਤੁਹਾਡੇ ਜੇਠ ਨੇ ਤੁਹਾਨੂੰ ਭੇਜਿਆ ਇੱਕ ਗਿਫਟ।
ਅੱਛਾ ਜੀ।
ਲਓ ਭਾਈ, ਦੇਖੋ ਪਹਿਲਾਂ ਤੁਹਾਡੇ ਜੇਠ ਨੇ ਤੁਹਾਡੇ ਲਈ ਗਿਫਟ ਭੇਜਿਆ ਜਿਹੜਾ, ਵਰਤ ਕੇ ਜ਼ਰੂਰ ਦੱਸਣਾ ਇਹ। ਆਏ ਹਾਏ, ਆਏ ਹਾਏ, ਕਿੰਨਾ ਖੁਸ਼ ਹੁੰਦੀ ਹੈ ਲੈ ਦੇਖ ਕੇ, ਮਰ ਜਾਵਾਂ ਮੈਂ ਗੁੜ ਖਾ ਕੇ।
ਕੁਛ ਤਾਂ ਹੋਣਾ ਹੈ, ਮੇਰੇ ਵੱਡੇ ਭਾਈ ਹੈ, ਮੇਰੇ ਵੱਡੇ ਭਾਈ ਗਿਫਟ ਲੈ ਕੇ ਆਂਦਾ।
ਹਾਂ, ਸੀਰੀਅਸਲੀ, ਦੇਖੋ, ਇਹਦੇ ਪਰ ਬਣਾ ਕੇ ਦੇਖਿਓ ਚਾਚੀ ਰੋਟੀ।
ਮਿੱਟੀ ਦਾ ਨਾ?
ਮਿੱਟੀ ਦਾ ਇਹ।
ਬਹੁਤ ਸੋਹਣਾ ਹੈ। Thank you ਕਹਿ ਦਿਓ ਵੀਰ ਜੀ ਨੂੰ ਮੇਰੇ ਵਾਸਤੇ।
ਅੱਛਾ, ਜਿਹੜਾ ਲੈ ਕੇ ਆਇਆ ਬੰਦਾ, ਜਿਹਨੇ ਤੁਹਾਡੇ ਤੱਕ ਪਹੁੰਚਾਈ ਆ, ਉਹਨੂੰ thank you.
Thank you. ਬੱਚਿਆਂ ਦਾ ਨਹੀਂ ਕੋਈ thank you ਕਰਦਾ।
ਆ ਮਾਮਾ ਦੀ ਗੱਲ ਆ, ਗਲਤ ਆ ਬਾਈ, ਨਿਆਣਿਆਂ ਨੂੰ ਵੀ ਮਾੜਾ ਜਿਹਾ ਪ੍ਰੇਜ਼ ਕਰਿਆ ਕਰੋ ਬੱਚਿਓ, ਵੈਰੀ ਗੁੱਡ, ਤਾਂ ਹੀ ਅਸੀਂ ਤੁਹਾਡੇ ਕੰਮ ਕਰੂੰਗੇ।
ਧੰਨਵਾਦ ਬਹੁਤ ਬਹੁਤ ਵੀਰ ਜੀ ਦਾ।
ਕੋਈ ਗੱਲ ਨਹੀਂ, ਤੁਸੀਂ ਇਹਦੇ ਪਰ ਰੋਟੀ ਬਣਾ ਕੇ ਦੇਖਿਓ।
ਹਾਂਜੀ, ਇੱਦਾਂ ਬਣਾ ਲਓ।
ਹਨਾ, ਟਰਾਈ ਕਰਕੇ ਦੇਖਿਓ, ਪਤਾ ਲੱਗ ਜੂਗਾ ਫਿਰ। ਠੀਕ ਆ, ਛਿੱਲ ਲਓ ਤੁਸੀਂ ਸਬਜ਼ੀ ਨਾਲ ਨਾਲ।
ਫਿਰ ਪਤਾ ਲੱਗਦਾ ਜੀ।
ਨਾਨੀ ਠੀਕ ਆ?
ਹਾਂ, ਅੱਗੇ ਠੀਕ।
ਮਾਮੀ, ਮਾਮਾ ਬਾਹਰ?
ਮਾਮਾ ਵੀ ਓਕੇ ਆ।
ਮਾਮੀ ਨਿਕਲ ਗਈ ਮੈਨੂੰ ਲੱਗਦਾ ਹੁਣ ਮਾਮੇ ਦਾ ਵਿਆਹ ਵਿਊ ਬਾਬਿਓ, ਮੂੰਹ 'ਚ ਕੀ ਸ਼ੱਕਰ ਹੋ ਸਕਦਾ।
ਕਹਿੰਦਾ ਕਰੀਅਰ ਪਰ ਧਿਆਨ ਦੇਣਾ ਹੈ।
ਹਾਂ, ਚਲੋ ਕਰੀਅਰ ਵੀ ਜ਼ਰੂਰੀ ਆ, ਜਿਹੜੀ ਫਿਰ ਵਿਆਹ ਕੇ ਆਉਣੀ ਆ ਉਹਨੂੰ ਵੀ।
ਪੜ੍ਹਾਈ ਚੱਲਦੀ ਹੈ ਨਾ, ਪੜ੍ਹਾਈ।
ਹਾਂ। ਬਸ ਤੁਸੀਂ ਸਾਰੇ ਜਣੇ ਇੱਕ ਅਰਦਾਸ ਕਰਿਓ, ਸਾਡਾ ਅਮਨਾ ਚਾਚਾ ਮੰਨ ਜਵੇ ਵਿਆਹ ਨੂੰ। ਮੇਨ ਤਾਂ ਇਹ ਗੱਲ ਆ, ਪਤਾ ਨਹੀਂ ਕਿਆ ਸੋਚੀ ਜਾਂਦਾ ਉਹ। ਚਲੋ ਉਹਦੇ ਵੀ ਚਾਚੀ ਸੰਜੋਗ ਢਿੱਲੇ ਆ, ਗੱਲ ਇਹ ਆ, ਕੋਈ ਵੀ ਨਾ ਕਰਤੀ, ਹਾਂ ਕਰਤੀ, ਆਨਾ ਬਹਾਨਾ ਹੀ ਬਣ ਜਾਂਦਾ ਉਹ। ਸੰਜੋਗ ਢਿੱਲੇ ਆ, ਕਹਿਣ ਦਾ ਭਾਵ ਤਾਂ ਆਹੀ ਆ।
ਆ ਚਾਚੂ ਰਾਈ।
ਇਹਦਾ ਟਾਈਮ ਹੋਣਾ ਤਾਂ ਪਤਾ ਵੀ ਨਹੀਂ ਲੱਗਦਾ।
ਹਾਂ, ਇਹ ਵੀ ਗੱਲ ਆ, ਫਿਰ ਪਤਾ ਨਹੀਂ ਲੱਗਣਾ।
ਮਹੀਨੇ ਤੇ ਸਾਰਾ ਕੁਝ ਹੋ ਜਾਂਦਾ।
ਸਾਰਾ ਕੁਝ ਹੋ ਜਾਣਾ। ਜਸਵੀਰ ਚਾਚਾ ਕਿਆ ਹੋ ਗਿਆ ਤਾਂ ਉਧਰ ਸਰਵੀ ਚਾਚਾ?
ਉਹ ਚਾਚਾ ਉਹ ਕਿਧਰ ਮੋਟਰ ਪਰ ਨੂੰ ਹੋ।
ਅੱਛਾ, ਅੱਛਾ, ਅੱਛਾ। ਦੂਸਰਾ ਤਾਂ ਵੀਡੀਓ ਦੀ ਭਾਲ ਚ ਇੱਧਰ ਉਧਰ, ਇੱਧਰ ਉਧਰ ਫਿਰਦਾ ਹੋਣਾ।
ਨਾਲੇ ਮਹੀਨਾ ਡੇਢ ਮਹੀਨਾ ਹੋ ਗਿਆ ਘੱਟੇ ਆਉਂਦੇ ਘਰ।
ਅੱਛਾ।
ਕੰਮ ਕਰਕੇ ਬਾਹਰ।
ਬਾਹਰੇ ਰਹਿੰਦੇ ਹੈ, ਰਾਤ ਨੂੰ ਪੈਣਾ ਉਹਨੇ ਬਸ।
ਜਦ ਭੁੱਖ ਲੱਗਦੀ ਜ਼ਿਆਦਾ ਆ ਜਾਂਦੇ।
ਅੱਛਾ, ਦੱਸਦੇ ਆ ਵੀ ਅਸੀਂ ਊਂ ਹੈਗੇ ਆ। ਕਿਆ ਬਾਤ ਹੈ, ਕੁਛ ਜੀਰੀਆਂ ਨੇ ਔਖੇ ਕਰੇ ਵੇ ਤੇ ਪਹਿਲਾਂ, ਉਹ ਵੀ ਆ।
ਕੰਮ ਵੀ ਜ਼ਰੂਰੀ ਹੈ।
ਚਾਚੀ, ਮੀਂਹ ਹੀ ਨਹੀਂ ਪੈਂਦੇ, ਦੇਖ ਲਓ।
ਮੀਂਹ ਨੇ ਬਹੁਤ ਔਖਾ।
ਮੀਂਹ ਨੇ ਬਹੁਤ ਔਖੇ ਕਰੇ ਪਏ, ਲਾਗ ਪਾਸ ਪਈ ਜਾਂਦੇ ਆ।
ਗਰਮੀ ਦੇ।
ਇਹ ਵੀ ਗੱਲ ਤੁਹਾਡੀ ਬਿਲਕੁਲ ਸਹੀ ਆ। ਆਹ।
ਹੋਰ ਦੀਦੀ ਨੇ ਠੀਕ ਤੇ?
ਸਭ ਠੀਕ ਠਾਕ ਆ, ਵਧੀਆ ਏ। ਆ ਸ਼ੁਭ ਦੀ ਮੰਮੀ ਗਈ ਵੀ ਆ, ਉਹ ਨਾਨੇ ਦਾ ਆਪਰੇਸ਼ਨ ਹੋਇਆ ਨਾ।
ਅੱਛਾ, ਠੀਕ।
ਫੇਰ ਹਾਂ, ਨਾਨਾ ਉਹ ਕੁਛ ਠੀਕ ਆ, ਉੱਥੇ ਗਈ ਵੀ ਆ ਤੇ ਫਿਰ ਇਹ ਮੇਰੇ ਕੋਲੇ ਰਹਿ ਰਹੀ ਆ ਨੇ। ਠੀਕ ਆ, ਸੋਹਣਾ ਖੇਲੀ ਜਾਂਦੀ ਐ ਤਾਂ। ਤੇ ਫੇਰ ਮੰਮੀ ਨੇ ਭੇਜਤੇ, ਕਹਿੰਦੀ ਲੰਘ ਜਾਓ, ਕਹਿੰਦੀ ਸਬਜ਼ੀ ਬਣਾ ਲੈਣ ਦੋ ਮੈਨੂੰ। ਇਹ ਲੜਦੀ ਤੀ ਮੰਮੀ ਨਾਲ, ਪਤਾ ਨਹੀਂ ਕੁਛ ਕੁਛ ਮੰਗੀ ਕਿ ਮੰਮੀ।
ਹੁੰਦਾ ਹੀ ਕੋਲ ਬੈਠੇ ਤੇ ਭਿੰਡੀਆਂ ਭੁੰਡੀਆਂ ਦਾ ਸਬਜ਼ੀ ਕੱਟਣ ਨੂੰ।
ਹਾਂ, ਬਹੁਤ ਔਖੀ। ਹੁਣ ਦਾਲ ਬਣਾਉਣ ਲੱਗੀ ਵੀ ਤੀ ਮੰਮੀ, ਕਹਿੰਦੀ ਚੱਲ ਅੱਜ ਆ ਬਣਾ ਲੈਣੀ ਆ ਕਰੇਲੇ, ਇਹਦੇ ਕਰਕੇ ਲੱਗੇ ਹੋਏ ਤੇ। ਇਹ ਜੀ ਅਸੀਂ ਵੰਡ ਤੇ ਜੀ ਆਪਣੇ ਕਿਆ ਕਹਿੰਦੇ ਹੁੰਦੇ ਆ ਤਵੇ ਸਾਰੇ ਪਾਸੇ। ਮਾਸੀ ਕੋਲ ਆਈ ਵੀ ਤੀ ਥੋੜਾ ਜਿਹਾ ਇੱਧਰ, ਮਿਲ ਗਈ ਜੀ ਸਾਡੀ ਸ਼ਾਂਤੀ ਤਾਈ। ਬੁਲਾਓ ਜੀ, ਸਤਿ ਸ੍ਰੀ ਅਕਾਲ ਤਾਈ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਪੁੱਤ ਓਏ।
ਹੋਰ ਠੀਕ ਠਾਕ ਹੈ?
ਹੋਰ ਠੀਕ ਠਾਕ?
ਹਾਂਜੀ, ਹਾਂਜੀ, ਸਾਰੇ।
ਤੁਹਾਡੀ ਕਮਾਈ 'ਚ ਬਰਕਤ ਪਾਵੇ ਸੱਚੇ ਪਾਤਸ਼ਾਹ, ਤੰਦਰੁਸਤੀਆਂ ਬਖਸ਼ੇ।
ਤੇ ਚੜ੍ਹਦੀਆਂ ਕਲਾਂ ਦੇ।
ਚੜ੍ਹਦੀਆਂ ਕਲਾਂ।
ਹਾਂ, ਅੱਛਾ, ਤਾਈ ਕਹਿੰਦੀ ਵੀ ਮਾਲਾਂ 'ਚ ਮੀਂਹ ਨਹੀਂ ਪੈਣਾ। ਕਾਹਤੇ ਨਹੀਂ ਪੈਣਾ?
ਮਾਲਾਂ 'ਚ ਮੀਂਹ ਪੈਣਾ ਹੀ ਨਹੀਂ।
ਕਿਉਂ? ਪਤਾ ਤਾਂ ਲੱਗੇ ਭਾਈ, ਬੜੀ ਬ੍ਰੇਕਿੰਗ ਨਿਊਜ਼, ਮਾਲਾਂ ਦੇ ਵਿੱਚ ਨਹੀਂ ਪੈਣਾ ਮੀਂਹ।
ਪਿੱਛੇ ਤੇ ਆਉਣਾ ਆਪਣੇ ਮੀਂਹ।
ਅੱਛਾ।
ਆਹੋ।
ਕਿਆ ਮਤਲਬ ਪਿੱਛੇ ਤੇ ਆਉਣਾ?
ਪਿੱਛੇ ਤੇ ਆਉਂਦਾ ਮਾਲਾਂ 'ਚ ਮੀਂਹ।
ਅੱਛਾ।
ਆਲੇ ਦੁਆਲੇ ਪੈ ਕੇ।
ਓਕੇ, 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 ਫੇਰ ਲਾਸਟ ਦੇ ਵਿੱਚ ਪੈਂਦਾ, ਮਤਲਬ ਅਖੀਰ ਚ ਕਹਿਣਾ ਚਾਹੁੰਦੇ ਆ ਤੁਸੀਂ।
ਹਾਂ, ਹਾਂ।
ਅੱਛਾ ਤਾਈ, ਹੁਣ ਤਾਂ ਸਾਉਣ ਮਹੀਨਾ ਵੀ ਆ ਗਿਆ।
ਹਾਂ।
ਹੁਣ ਤੀਆਂ ਤੂਆਂ ਵੀ ਮਨਾਉਣ ਲੱਗ ਜਾਣਾ ਨਾ ਲੱਗਦੇ ਪਿੰਡਾਂ 'ਚ।
ਹਾਂ।
ਇੱਕ ਅੱਧੀ ਫਿਰ ਜੇ ਤੁਸੀਂ ਵੀ ਸੁਣਾ ਦਿੰਦੇ ਬੋਲੀ ਸੋਹਣੀ ਜੀ, ਘੈਂਟ ਜੀ ਕੋਈ।
ਹਾਂ।
ਹੈਂ?
ਸੁਣਾ ਦੇਵਾਂ?
ਸੁਣਾਓ ਫਿਰ।
ਉਹ ਕੁੰਡਾ ਲਾ ਕੇ ਆ ਪਹਿਲਾਂ।
ਨਹੀਂ, ਪਹਿਲਾਂ ਸੁਣਾ, ਕੁਛ ਨਹੀਂ ਹੁੰਦਾ, ਕਿਸੇ ਨੇ ਕਿਆ ਲੈਣਾ, ਅੰਨੀ ਤੁਹਾਨੂੰ ਦੁਨੀਆ ਦੇਖਦੀ ਆ ਵੀ ਸਾਡੀ ਤਾਈ ਸਾਨੂੰ ਕੁਛ ਸੁਣਾਊਗੀ।
ਹਾਂ, ਇਹ ਤਾਂ ਗੱਲ ਇਹ ਗੱਲ ਸਹੀ।
ਤੁਸੀਂ ਪਿੰਡ ਡਰ ਲੈ, ਹਾਂ, ਚਲੋ।
ਉਹ ਕਹਿੰਦੀ, ਖੜ ਜਾ ਭਾਈ, ਭੁੱਲ ਵੀ ਜਾਂਦੀ ਆ।
ਕੋਈ ਨਹੀਂ, ਕੋਈ ਨਹੀਂ।
ਹਾਂ।
ਗਾ ਕੇ ਸੁਣਾਈਂ, ਗਾ ਕੇ।
ਗਾ ਕੇ ਹੀ ਸੁਣਾਊਂ।
ਆਏ ਹਾਏ।
ਹਾਂ, ਹੋਰ ਕਿਤੇ ਊਈਓ ਥੋੜਾ ਸੁਣਾਉਣਾ।
ਹਾਂ, ਹਾਂ, ਸੁਣਾਓ, ਸੁਣਾਓ।
ਹਾਂ।
ਇਹ ਪਰਸੋਂ ਆਤੀਆਂ ਮੇਰੇ ਬੋਲੀਆਂ। ਹੁਣ ਭੁੱਲ ਗਈ।
ਕੋਈ ਨਹੀਂ।
ਯਾਦ ਕਰੂੰਗੀ।
ਹਾਂ, ਕਰੋ, ਕਰੋ।
ਰਿਕਾਰਡ ਕਰ ਲੈ ਕਰ।
ਹਾਂ, ਰਿਕਾਰਡ ਕਰ ਲੈ ਕਰ ਤਾਂ ਇਹ ਮਾਸੀ ਦੇ ਗਾਣੇ ਕਹਿੰਦੀ ਰਿਕਾਰਡ ਕਰ ਲੈ ਕਰ।
ਚੰਬਲੀ ਹੋਈ ਆ ਮਾਸੀ।
ਅੱਛਾ, ਤੁਸੀਂ ਆਏ ਹੋ ਦੱਸ ਦੋ, ਤੁਸੀਂ ਤੀਆਂ ਕਿਵੇਂ ਮਨਾਉਂਦੇ ਹੁੰਦੇ ਤੇ?
ਤੀਆਂ ਬਥੇਰੀਆਂ ਮਨਾਉਂਦੇ ਤੇ।
ਕਿਵੇਂ ਮਨਾਉਂਦੇ ਤੇ? ਮੇਰੀ ਵੀ ਮਨਾਈ।
ਝੂਟਦੇ। ਹਾਂ, ਝੂਟਦੇ ਵੀ ਹੁੰਦੇ ਤੇ। ਹਾਂ।
ਪਿੱਪਲੀ ਪੀਂਘਾਂ ਪਾਈਆਂ।
ਹਾਂ।
ਹੋਰ ਕੁਛ?
ਖੜ ਜਾ, ਮੈਨੂੰ ਹੁਣ ਤੂੰ ਤੈਂ ਮੈਨੂੰ ਭੁਲਾ ਤਾ।
ਅੱਛਾ, ਮੈਂ ਭੁਲਾ ਤਾ, ਚੁੱਪ ਭਾਈ, ਚੁੱਪ। ਹਾਂ।
ਖੜ ਜਾ। ਸਾਉਣ ਮਹੀਨਾ ਆ ਗਿਆ।
ਹਾਂ।
ਵੀਰਾ ਲੈ ਚੱਲ ਵੇ।
ਹਾਂ।
ਵੀਰਾ ਲੈ ਚੱਲ ਵੇ।
ਹਾਂ।
ਕਿੱਕਣ ਲਿਜਾਵਾਂ ਭੈਣੇ ਮੇਰੀਏ, ਕਹਿੰਦਾ ਨਦੀਆਂ ਨੇ ਰੋਕੇ ਸਾਰੇ ਰਾਹ। ਕਹਿੰਦੀ ਨਦੀਆਂ ਨੂੰ ਛਿੰਜਾਂ ਵੇ ਕਟੋਰੇ, ਤੈਨੂੰ ਵੀਰ ਨੂੰ ਲਵਾਂ ਲਖਾ। ਹੈਂ? ਕਹਿੰਦੀ ਵੀਰ ਨੇ ਨੂੰ ਲਵਾਂ ਲਖਾ। ਕਹਿੰਦਾ ਭੈਣੇ ਮੈਨੂੰ ਨਦੀਆਂ 'ਚ ਡੋਬ ਨਾ ਦਈਂ। ਕਹਿੰਦੀ ਵੀਰੇ ਨਦੀਆਂ ਮੈਂ ਕਟੋਰੇ ਪੂਰ ਦੂੰਗੀ, ਤੈਨੂੰ ਲਖਾ ਲੂੰਗੀ।
ਹਾਂ।
ਹਾਂ।
ਅੱਛਾ, ਗਾਉਂਦੇ ਕਿਵੇਂ ਤੇ ਫਿਰ ਇਹ ਗੱਲ?
ਇਹ ਬਾਬਾ ਹੁਣ ਭੁੱਲ ਗਈ। ਖੜ ਜਾ।
ਆ ਗਈ, ਆ ਗਈ।
ਵੀਰ ਘਰ ਪੁੱਤ ਜੰਮਿਆ।
ਹਾਂ।
ਚੰਦ ਚੜ੍ਹਿਆ ਬਾਪ ਦੇ ਖੇੜੇ।
ਕਿਆ ਬਾਤ ਹੈ ਜੀ।
ਹਾਂ। ਵੀਰ ਘਰ ਪੁੱਤ ਜੰਮਿਆ, ਚੰਦ ਚੜ੍ਹਿਆ ਬਾਪ ਦੇ ਖੇੜੇ। ਇੱਕ ਵੀਰ ਦਈਂ ਵੇ ਰੱਬਾ, ਮੇਰੀ ਸਾਰੀ ਵੇ ਉਮਰ ਦੇ ਪੇਕੇ। ਇੱਕ ਵੀਰ ਰੱਬ ਨੇ ਦਿੱਤਾ, ਦੂਜਾ ਖੇਲਦਾ ਚਰੀ ਚੋਂ ਥਿਆਇਆ। ਇੱਕ ਵੀਰ ਰੱਬ ਨੇ ਦਿੱਤਾ, ਦੂਜਾ ਖੇਲਦਾ ਚਰੀ ਚੋਂ ਥਿਆਇਆ। ਜਿੱਥੋਂ ਮੇਰਾ ਵੀਰ ਲੰਘਿਆ, ਲੈ ਲੋ ਰੜ ਕੇ ਹੂੰਝ ਲੋ ਮੋਤੀ। ਜਿੱਥੋਂ ਮੇਰਾ ਵੀਰ ਲੰਘਿਆ, ਕੌੜੀ ਨਿੰਮ ਨੂੰ ਪਤਾਸੇ ਲੱਗਦੇ। ਜਿੱਥੋਂ ਮੇਰਾ ਵੀਰ ਲੰਘਿਆ, ਵੀਰ ਬਹੁਤਾ ਵੀਰ ਦਾ ਨਜ਼ਰ ਨਾ ਆਵੇ, ਉੜਦੀ ਰੁਮਾਲ ਦਿਸੇ, ਬਹੁਤਾ ਵੀਰ ਦਾ ਨਜ਼ਰ ਨਾ ਆਵੇ, ਉੜਦੀ ਰੁਮਾਲ ਦਿਸੇ। ਵੀਰਾ ਤੈਨੂੰ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗੁਆਰੇ ਦੀਆਂ ਫਲੀਆਂ, ਤੈਨੂੰ ਵੀਰਾ ਦੁੱਧ ਦਾ ਛੰਨਾ। ਭਾਬੋ ਸੋਨੇ ਦੀ ਝੂਲਦੀ ਆਵੇ, ਵੀਰ ਮੇਰਾ ਪੱਟ ਦਾ ਲੱਛਾ। ਭਾਬੋ ਸੋਨੇ ਦੀ ਝੂਲਦੀ ਆਵੇ, ਵੀਰ ਮੇਰਾ ਪੱਟ ਦਾ ਲੱਛਾ।
ਕੱਚੇ ਆਟੇ ਦੀ ਲੋੜ ਨਾ ਕੋਈ, ਬਾਬੋ ਦੀਆਂ ਮੰਨ ਵੀਰ ਨਾ। ਕੱਚੇ ਆਟੇ ਦੀ ਲੋੜ ਨਾ ਕੋਈ, ਬਾਬੋ ਦੀਆਂ ਮੰਨ ਵੀਰ ਨਾ।
ਕਿਆ ਬਾਤ ਹੈ ਤਾਈ, ਤੇਰੇ ਨਾਲ ਲਵ you ਆ, ਲਵ you ਆ ਤੇਰੇ ਨਾਲ ਤਾਈ, ਤੇਰੇ ਨਾਲ ਲਵ you ਆ। ਜਦ ਤੱਕ ਤੁਹਾਡੇ ਵਰਗੀਆਂ ਹੈਗੀਆਂ ਨਾ ਦਾਦੀਆਂ ਪੜਦਾਦੀਆਂ, ਹੈ ਨਾ, ਤਦ ਤੱਕ ਹੈਗਾ।
ਅੱਜ ਇੱਕ ਭਾਈ ਕਹਿੰਦਾ, ਸੱਚ ਗੱਲ ਸੁਣ।
ਕਿਆ ਕਹਿੰਦਾ?
ਕਹਿੰਦਾ ਕੱਪੜੇ ਵੇਚਦਾ ਤਾ ਸੂਟਾਂ, ਬੰਦਿਆਂ ਦੇ ਸੂਟ।
ਅੱਛਾ, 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 ਹਾਂ।
ਕਹਿੰਦਾ ਮਾਤਾ, ਆ ਵੀ ਵਿੱਚੇ ਲਾ ਲਈ।
ਹਾਂ, ਹਾਂ, ਹਾਂ।
ਕਹਿੰਦਾ ਮਾਤਾ, ਕਹਿੰਦਾ ਤੇਰੇ ਜਾਨ ਹੈ ਨਹੀਂ ਹੱਡਾਂ ਪੈਰਾਂ 'ਚ, ਬੋਲ ਤੇਰਾ ਐਡਾ ਕਹਿੰਦਾ।
ਕਹਿ ਆਈਓ ਆ ਫਿਰ।
ਮਖਾਂ ਬੋਲ ਤਾਂ ਮੇਰਾ ਐਡਾ ਹੀ ਰਹਿਣਾ ਕਾਕਾ। ਖੁਰਾਕਾਂ ਖਾਧੀਆਂ ਹੋਈਆਂ ਨੇ ਮਖਾਂ।
ਪੁਰਾਣਾ ਖੁੰਡ ਆ।
ਹਾਂ, ਪੁਰਾਣੀ ਖੁੰਡ ਤਾਂ ਨਹੀਂ।
ਹਾਂ।
ਆਈ ਤੇ ਇਹਦੇ ਹਾਣ ਦੀ ਹੋਈ ਆ।
ਇਹ ਤਾਂ ਬਸ ਨਾ, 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 ਬਸ ਸਮਝ ਲਾ, ਨਾ, ਨਾ, ਨਾ।
ਫੇਰ ਰੱਬ ਤੇਰਾ ਭਲਾ ਕਰੇ।
ਹਾਂ।
ਕਹਿੰਦਾ, ਬੀਬੀ, ਕਹਿੰਦਾ ਜਾਨ ਤਾਂ ਹੈ ਨਹੀਂ ਤੇਰੇ ਹੱਡਾਂ ਪੈਰਾਂ 'ਚ। ਕਹਿੰਦਾ ਬੋਲ ਤੇਰਾ ਐਡਾ। ਮੈਂ ਖੁਰਾਕ ਖਾਧੀ ਹੋਈ ਆ। ਇੰਨਾ ਘਿਓ ਪੱਟ ਲੈਣਾ ਕੁੱਜੇ ਚੋਂ।
ਹਾਂ।
ਗੁੜ ਦਾ ਲੈ ਲੈਣਾ ਡਲਾ, ਖਾਂਦੀ ਨੇ ਫਿਰੀ ਜਾਣਾ। ਇੰਨੀ ਕੁ ਤੀ ਜਦ।
ਜੇ ਖੇਲਦੇ ਫਿਰਦੇ ਹੁੰਦੇ ਤੇ।
ਹਾਂ, ਹੁਣ ਤਾਂ ਖੇਲਦਾ ਨਹੀਂ ਨਿਆਣਾ ਕੋਈ। ਗੁੱਸਾ ਨਹੀਂ ਪੁੱਤ। ਅੱਧੀ ਅੱਧੀ ਰਾਤ ਹੀ ਸਾਗ ਧਰਾ ਲੈ ਲੈਣਾ ਮਾਵਾਂ ਤੇ ਰੋਟੀਆਂ ਤੇ। ਹਾਂ। ਸਾਡੇ ਚੌਂਕੜੀਆਂ ਨੇ ਇੱਕ ਬਰੋਟੇ ਲੱਗੇ ਹੋਏ।
ਹਾਂ।
ਉਹ ਚੌਂਕੜੀਆਂ ਤੇ ਜਾ ਕੇ ਬਹਿ ਕੇ ਖਾਣੀ ਰੋਟੀ।
ਖਾਈ ਜਾਣੀ ਆ, ਜਦ ਕੋਈ ਡਰ ਨਹੀਂ ਤਾਂ ਕੋਈ ਭੈ ਨਹੀਂ ਤਾਂ, ਸੱਚੀ ਗੱਲ ਆ।
ਤਾਂ ਜਦ ਸਮਾਂ ਵੀ ਚੰਗੇ ਤੇ।
ਜਦ ਸਮੇਂ ਵੀ ਚੰਗੇ
ਐਡੇ ਐਡੀਆਂ ਕੁੜੀਆਂ ਮੁੰਡਿਆਂ 'ਚ ਖੇਲੀ ਜਾਂਦੀਆਂ ਤੀਆਂ।
ਹਾਂ।
ਹੁਣ ਨਹੀਂ, ਹੁਣ ਤਾਂ ਇੰਨੇ ਕੁ ਬੱਚੇ ਦਾ ਨਹੀਂ ਸਵਾਲ।
ਹਾਂ, ਕੁਛ ਵੀ ਆ। ਹਾਂ, ਟਾਈਮ ਹੀ ਮਾੜਾ ਹੈ ਕਿ ਬੇਸ਼ੱਕ ਕੋਈ ਗਲਤ ਆ, ਕੋਈ ਚੰਗਾ, ਆਪਾਂ ਕੁਛ ਨਹੀਂ ਕਹਿ ਸਕਦੇ, ਪਰ ਟਾਈਮ ਹੀ ਮਾੜਾ ਚੱਲਦਾ।
ਟਾਈਮ ਮਾੜਾ ਚੱਲਦਾ।
ਹਾਂ। ਕੁਛ ਲੋਕਾਂ ਦੀ ਸੋਚ ਵੀ ਇਹੋ ਜਿਹੀ ਹੋ ਗਈ।
ਬਹੁਤੀ।
ਠੀਕ ਹੈ, ਬਹੁਤ ਹੀ ਸੋਚ ਹੋ ਗਈ, ਕਿਉਂਕਿ ਕਈ ਵਾਰ ਇਹੋ ਜਿਹੀ ਗੱਲ ਹੋ ਜਾਂਦੀ ਆ, ਭੈਣ ਦੇ ਨਾਲ ਬੇਸ਼ੱਕ ਭਾਈ ਜਾਂਦਾ ਹੋਵੇ ਤਾਂ ਵੀ ਅਗਲਾ ਗਲਤ ਸੋਚ ਲੈਂਦਾ।
ਹਾਂ।
ਚਲੋ ਆਪਾਂ ਇੱਧਰ ਨੂੰ ਕੋਈ ਗੱਲ ਜਾਣੀ ਨਹੀਂ।
ਹਾਂ।
ਦੇਖਣ ਵਾਲਾ ਪਰਮਾਤਮਾ ਹੈਗਾ। ਕੋਈ ਗੱਲ ਨਹੀਂ, ਸਾਰਾ ਕੁਝ ਚੱਲੀ ਜਾਣਾ। ਦੇਖੋ, ਇਹ ਦੁਨੀਆ ਦੀ ਇੱਕ ਹੈਗੀ ਆ ਚੱਲਣ ਦੀ।
ਉਹ ਦੁਨੀਆ। ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਸਭ ਦੀਆਂ।
ਹਾਂ।
ਚੜ੍ਹਦੀ ਕਲਾ ਰੱਖੇ।
ਬਸ।
ਕਮਾਈ 'ਚ ਬਰਕਤ ਪਾਵੇ।
ਹੁਣ ਇਹ ਘੇਲ ਨੂੰ ਵੀਡੀਓ ਭੇਜਣੀ ਹੈ ਕਿ ਰਹਿਣ ਦੀ ਹੈ?
ਭੇਜ ਦੇ।
ਘੇਲ ਕੌਣ ਆ?
ਮਾਸੀ, ਮੇਰੀ ਭੈਣ।
ਅੱਛਾ ਭਾਈ।
ਮੇਰੀ ਪੋਤ ਨੂੰ ਦੇਖਦੀ ਆ।
ਭਾਈ ਘੇਲ ਵਾਲੇ ਦੇਖ ਲਿਓ, ਥੱਲੇ ਕਮੈਂਟ ਕਰ ਦਿਓ ਵੀ ਤਾਈ ਦੀ ਵੀਡੀਓ ਤੁਸੀਂ ਦੇਖ ਲਈ। ਵੈਸੇ ਤਾਂ ਜਦੇ ਦੇਖ ਕੇ ਕਹਿ ਦਿੰਦੇ ਆ, "ਅਸੀਂ ਤੇਰੀ ਵੀਡੀਓ ਦੇਖੀ ਤੇ।"
ਕਹਿੰਦੇ ਨੇ ਉਹ।
ਹਾਂ, ਤਾਈ ਜਦੇ ਖੁਸ਼ ਹੋ ਜਾਂਦੀ। ਅੱਛਾ, ਜਦੇ ਤਾਈ ਸਾਡੀ ਖੁਸ਼ ਹੋ ਜਾਂਦੀ ਆ। ਚਲੋ ਜੀ ਫਿਰ ਠੀਕ ਆ, ਵਿੱਚ ਵਿੱਚ ਨੂੰ ਤਾਈ ਨਾਲ ਮਿਲਦੇ ਰਹਾਂਗੇ। ਤਾਈ ਹੋਰ ਵੀ ਬੋਲੀਆਂ ਯਾਦ ਕਰ ਲਈਂ, ਠੀਕ ਆ, ਫੇਰ ਸੁਣਾਵਾਂਗੇ ਆਪਾਂ। ਚਲੋ ਜੀ ਫਿਰ ਠੀਕ ਆ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਓਕੇ ਫਿਰ, ਬਾਏ ਬਾਏ।